جا دو يوه جا دو يوه به يوه به يوه يوه به يوه يوه به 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 ਕੋਈ ਨਹੀਂ ਜੀ ਦੋ ਮਹੀਨੇ ਪੈਣੀ ਆਓ ਜੀ ਲਿਓ ਛੋਟੀ ਜੀ ਇੱਕ ਇਹ ਮੇਰੇ ਵਿੱਚ ਆ ਜੀ ਸਾਰ ਜਿਹੜਾ 27 ਨੂੰ ਇੱਕ ਮਰਡਰ ਹੋਇਆ ਸੀ ਜਿਹੜਾ ਬੰਮਨ ਵਾਲਾ ਪਿੰਡ ਚ ਕੋਰ ਪੂਰੇ ਉਹਦੇ ਚ ਟਾਰਗੇਟ ਜਿਹੜਾ ਸੀਗਾ ਉਹ ਜੀਵਨ ਜੋਤ ਸੀਗਾ ਜਿਹਦਾ ਨਾਮ ਫਿਕਰ ਹੋਇਆ ਸੀਗਾ ਮੂਸੇ ਵਾਲੇ ਕੇਸ ਚ ਔਰ ਉਹ ਟਾਰਗੇਟ ਸੀਗਾ ਲੇਕਿਨ ਉਹਦਾ ਜਿਹੜਾ ਡਰਾਈਵਰ ਸੀਗਾ ਯਾਦਵਿੰਦਰ ਉਹ ਬੈਕ ਸੀਟ ਤੇ ਬੈਠਾ ਸੀਗਾ ਤਾਂ ਉਹਨੂੰ ਜਿਹੜੇ ਸ਼ੂਟਰਸ ਨੇ ਗੋਲੀਆਂ ਮਾਰ ਦਿੱਤੀ ਤਾਂ ਉਹਦਾ ਕਤਲ ਹੋ ਗਿਆ ਸੀ ਇਹਦੇ ਇਮੀਡੀਏਟਲੀ ਜਿਹੜਾ ਕਤਲ ਦਾ ਪਰਚਾ ਦਰਜ ਕਰਕੇ ਕਿਉਂਕਿ ਉਹਨੂੰ ਤਾਂ ਕਿ ਇਹ ਬਿਲਕੁਲ ਬਲਾਈਂਡ অর ਬਲੈਂਕ ਸੀਗਾ ਕਿ ਕਿਹਦੇ ਪਿੱਛੇ ਆਏ ਬਟ 2-3 ਘੰਟੇ ਚ ਇਹ ਪਤਾ ਲੱਗਿਆ ਕਿ ਜੀਵਨ ਜੂਤ ਦੇ ਪਿੱਛੇ ਆਏ ਸੀ ਉਹ ਟਾਰਗੇਟ ਸੀ ਔਰ ਇਹ ਗੈਂਗਸਟਰ ਜਿਹੜਾ ਬਾਹਰ ਬੈਠਾ ਲੱਕੀ ਪਟਿਆਲਾ ਉਹਦੇ ਕਹਿਣ ਤੇ ਇਹ ਸ਼ੂਟਰਸ ਇੱਥੇ ਆਏ ਸੀ ਇਮੀਡੀਟਲੀ ਜਿਹੜੀਆਂ ਡਿਸਟ੍ਰਿਕਟ ਪੁਲਿਸ ਨੇ ਜਿਹੜੀਆਂ ਵੱਖ-ਵੱਖ ਟੀਮਸ ਬਣਾਤੀਆਂ ਸੀਆਈਏ ਦੀਆਂ ਡੀਐਸਪੀ ਕੋਟ ਕਪੂਰਾ ਔਰ ਇਨ ਦਾ ਮੇਨ ਟਾਈਮ ਜਿਵੇਂ ਟਾਈਮ ਲੱਗਦਾ ਰਿਹਾ ਅੱਗੇ ਕਾਉਂਟਰ ਇੰਟੈਲੀਜੈਂਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ ਤੇ ਇਮੀਡੀਟਲੀ ਜਿਹੜੀ ਪਹਿਲੀ ਲੀਡ ਮਿਲੀ ਉਹ ਮਿਲੀ ਇੱਕ ਮੁੰਡਾ ਮਲੇਸ਼ੀਆ ਚ ਹੈਗਾ ਆ ਉਹਦਾ ਫਾਦਰ ਹੈ ਜਸਵੰਤ ਜੀ ਨੇ ਕੀ ਪੇਮੈਂਟ ਵਗੈਰਾ ਕੋਈ ਇਹਨਾਂ ਨੂੰ ਪਾਈ ਸੀਗੀ ਉਹਦਾ ਨਾਮ ਪਿਊਸ਼ ਪਹਿਲਵਾਨ ਕਰਕੇ ਹੈਗਾ ਤਾਂ ਉਹਦਾ ਫਾਦਰ ਜਸਵੰਤ ਉਹਦੀ ਅਰੈਸਟ ਹੋਈ ਉਹਦੀ ਅਰੈਸਟ ਤੋਂ ਅੱਗੇ ਫਿਗਰ ਆਊਟ ਹੋਇਆ ਇੱਕ ਸ਼ੂਟਰ ਦਾ ਨਾਮ ਆਇਆ ਚੰਕੀ ਦਾ ਚੰਕੀ ਜਿਹੜਾ ਸੀਗਾ ਉਹਨੂੰ ਟਰੈਕ ਕਰਦੇ ਹੋਏ ਅਰੈਸਟ ਕੀਤਾ ਗਿਆ। ਔਰ ਉੱਥੋਂ ਸਰਸੇ ਚ ਕਿਸੇ ਨੇ ਉਹਨੂੰ ਪਨਾਹ ਦਿੱਤੀ ਸੀਗੀ ਸੂਰਜ ਨਾਮ ਦੇ। ਉਹਨੂੰ ਵੀ ਅਰੈਸਟ ਕਰ ਲਿਆ ਗਿਆ। ਔਰ ਉਹਦੇ ਤੋਂ ਚੰਕੀ ਤੋਂ ਜਦੋਂ ਰਿਕਵਰੀ ਕਰਾਉਣ ਲਈ ਲੈ ਕੇ ਗਏ ਸੀ ਕਿ ਜਿਹੜਾ ਵਾਰਦਾ ਚ ਮੋਟਰਸਾਈਕਲ ਯੂਜ਼ ਕੀਤਾ ਸੀਗਾ। ਉਹ ਰਿਕਵਰੀ ਕਰਾਉਣ ਦੇ ਦੌਰਾਨ ਮੋਟਰਸਾਈਕਲ ਦੇ ਜਿਹੜੇ ਸੀਟ ਸੀਗੀ ਉਹਦੇ ਥੱਲੇ ਕਿਤੇ ਉਹਨੇ ਪਿਸਟਲ ਵਗੈਰਾ ਕੋਈ ਲੁਕੋ ਕੇ ਰੱਖਿਆ ਹੋਇਆ ਸੀ। ਉਹ ਫਾਇਰਿੰਗ ਕੀਤੀ ਔਰ ਕ੍ਰਾਸ ਫਾਇਰ ਚ ਉਹਦੇ ਜਿਹੜੀ ਐ ਲੈਗ ਸ਼ਾਟ ਇੰਜਰੀ ਹੋ ਗਈ ਸੀ। ਉਸ ਤੋਂ ਬਾਅਦ ਅੱਗੇ ਜਿਹੜੀ ਇਹਦੀ ਤਫ਼ਤੀਸ਼ ਹੈ ਉਹ ਕਰਦੇ ਹੋਏ ਜਿਹੜੇ ਦੋ ਪਨਾਹਕਾਰ ਸੀਗੇ ਉਹ ਹੋਰ ਫਿਕਰ ਆਊਟ ਹੋਏ ਜਿਹੜੇ ਕਿ ਫਾਜ਼ਲਪਾ ਦੇ ਰਹਿਣ ਵਾਲੇ ਸੀਗੇ ਇੱਕ ਬੰਟੀ ਹੈ ਔਰ ਇੱਕ ਬਨਾਹ ਸੀਗਾ ਹਰਮਨ ਹਰਮਨ ਉਹਨਾਂ ਨੂੰ ਜਦੋਂ ਪੁਲਿਸ ਨੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਜਿਹੜੇ ਦੋ ਮੇਨ ਹੋਰ ਸ਼ੂਟਰਸ ਸੀਗੇ ਚੰਕੀ ਤੋਂ ਨਾਵਾ ਉਹਨਾਂ ਦਾ ਨਾਮ ਫਿਕਰ ਆਊਟ ਹੋ ਗਿਆ ਉਹ ਸੀਗਾ ਮਨਪ੍ਰੀਤ ਤੇ ਗੁੰਬਰ ਇਹਨਾਂ ਨੂੰ ਫਿਰ ਪੁਲਿਸ ਨੇ ਜਦੋਂ ਟਰੈਕ ਕੀਤਾ ਸਾਰੀ ਟੀਮਜ਼ ਨੇ ਔਰ ਇਹਨਾਂ ਨੂੰ ਅਲਟੀਮੇਟਲੀ ਜਾ ਕੇ ਜਿਹੜਾ ਰਾਜਪੁਰੇ ਤੋਂ ਕਲ ਅਰੈਸਟ ਕੀਤਾ ਗਿਆ ਕਲ ਲੇਟ ਈਵਨਿੰਗ ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੀ ਜਿਹੜੀ ਅਰੈਸਟ ਬਾਅ ਕੇ ਪੁੱਛ ਪੁੱਛ ਹੁਣ ਚੱਲ ਰਹੀ ਹੈ ਇੰਟਰੋਗੇਸ਼ਨ ਤਾਂ ਇਹ ਜਿਹੜਾ ਟੈਕਨੀਕਲੀ ਔਰ ਹਿਊਮਨ ਇੰਟ ਦੇ ਉੱਤੇ ਕੰਮ ਕਰਦੇ ਹੋਏ ਡਿਸਟ੍ਰਿਕਟ ਫਰੀਦਕੋਟ ਨੇ ਔਰ ਦੂਸਰੀ ਜਿਹੜੀ ਟੀਮਜ਼ ਸਿਗੀਆਂ ਔਰ ਦੂਸੀ ਪੰਜਾਬ ਪੁਲਿਸ ਦੀ ਏਜੰਸੀਜ਼ ਨੇ ਬਹੁਤ ਹੀ ਸ਼ਿਲਾਂਗਾਇਓ ਕੰਮ ਹੋਇਆ ਔਰ ਜਿਹੜਾ ਇਹ ਐਂਡ ਟੂ ਐਂਡ ਮੋਡਿਊਲ ਬਹੁਤ ਪਟੋਂਦਾ ਕਿ ਐਂਡ ਟੂ ਐਂਡ ਮੋਡਿਊਲ ਦੇ ਸਾਰੇ ਜਿਹੜੇ ਕੋਈ ਪਨਾਹ ਦੇਣ ਵਾਲੇ ਆ ਜਾਂ ਫੰਡਿੰਗ ਕਰਨ ਵਾਲੇ ਆ ਜਾਂ ਫੋਟੋ ਸੂਲਜਰ ਆ ਜਿਹੜੇ ਐਕਚੁਅਲ ਸ਼ੂਟਰ ਹੁੰਦੇ ਆ ਉਹ ਸਾਰੇ ਜਿਹੜੀਆਂ ਅਰੈਸਟ ਇਸ ਕੇਸ ਚ ਹੋ ਗਈਆਂ ਔਰ ਇੱਕ ਅੱਧਾ ਜਿਹੜਾ ਕੋਈ ਬੰਦਾ ਰਹਿੰਦਾ ਉਹਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ। ਤਾਂ ਲੱਗੀ ਪਟਿਆਲਾ ਤੋਂ ਕਿਹਾ ਰਹੇ ਉਹ ਨਾ ਵੀ ਤੁਸੀਂ ਚਲਗੇ ਲੱਕੀ ਪਟਿਆਲ ਹਾਂ ਬਿਲਕੁਲ ਜੀ ਜਿਹੜੀ ਸਾਜ਼ਿਸ਼ ਹੈ ਜਾਂ ਮੇਨ ਹੈ ਐਕਚੁਅਲੀ ਸੀ ਕੀ ਕਿ ਲੱਕੀ ਪਟਿਆਲ ਨੇ ਜਿਹੜਾ ਚੰਕੀ ਸੀਗਾ ਚੰਕੀ ਦਾ ਭਰਾ ਦੀਪਕ ਮਾਨ ਹੈ ਉਹਦਾ ਮਰਡਰ ਹੋਇਆ ਸੀ ਇੰਟਰ ਗੈਂਗ ਰੈਗੂਲਰੀ ਚ ਤਾਂ ਉਹਨੇ ਲੱਕੀ ਪਟਿਆਲ ਨੇ ਚੰਕੀ ਨੂੰ ਇਹ ਜਿਚਾ ਦੇ ਦਿੱਤਾ ਕਿ ਤੇਰੇ ਭਰਾ ਦਾ ਜਿਹੜਾ ਮਰਡਰ ਸੀਗਾ ਉਹ ਇਸ ਬੰਦੇ ਨੇ ਕਰਾਇਆ ਜੀਵਨ ਜੋਤ ਨੇ ਜੇ ਤੂੰ ਬਦਲਾ ਲੈਣਾ ਤਾਂ ਉਹਨੇ ਸਾਰੀ ਇਹਨੂੰ ਲੋਜਿਸਟਿਕ ਸਪੋਰਟ ਵਗੈਰਾ ਪ੍ਰੋਵਾਈਡ ਕੀਤੀ ਜਿਹੜਾ ਮਤਲਬ ਚੰਕੀ ਦੀ ਕੋਈ ਪਰਸਨਲ ਦਸ਼ਮਣੀ ਨਹੀਂ ਸੀ ਇਹਦੇ ਨਾਲ ਉਹ ਸਿਰਫ ਲੱਕੀ ਪਟਿਆਲ ਨੇ ਉਹਨੂੰ ਵਰਗਾ ਲਿਆ ਔਰ ਇਹ ਉਹਨੂੰ ਇਮਪ੍ਰੈਸ਼ਨ ਦੇ ਦਿੱਤਾ ਕਿ ਤੇਰੇ ਭਰਾ ਦਾ ਕਾਤਲ ਇਹ ਇਸ ਬੰਦੇ ਨੇ ਕੀਤਾ ਸੀ ਜਾਂ ਇਹ ਬੰਦਾ ਵੀ ਉੱਚੇ ਸ਼ਾਮਲ ਸੀ ਤਾਂ ਇਸ ਕਰਕੇ ਜਿਹੜਾ ਮर्डर ਕਰਨ ਦਾ ਮੋਟਿਵ ਕੀ ਸੀ ਮਨ ਨੇ ਮੋٹے ਤਾਂ ਜਿਹੜੀ ਪਿਛਲੀ ਰਾਈਵਲਰੀ ਚੱਲ ਰਹੀ ਹੈ ਇਹਨਾਂ ਦੀ ਉਸੇ ਚੀਜ਼ ਸੀਗਾ ਉਹ ਜਿਹੜਾ ਬੰਬੀਆ ਗੈਂਗ ਤੇ ਉਹ ਜਿਹੜਾ ਮੂਸੇਵਾਲ ਕਪਲ ਚ ਇਹ ਸੀਗਾ ਉਹੀ ਇਹਨਾਂ ਦੀ ਹੈਗੀ ਹੈ ਮੈਂ ਮੂਸੇਵਾਲ ਕਪਲ ਤੇ 19 ਮੂਸੇਵਾਲ ਕਰਦੇ ਹਨ ਕਿਹੜੇ ਵੈਪਨ ਦੋ ਤਾਂ ਬੜੇ ਸੋਫਿਸਟੀਕੇਟਿਡ ਵੈਪਨਸ ਹੈ ਜੀ ਇੰਪੋਰਟਡ ਵੈਪਨ ਹੈ ਚਾਈਨੀਜ਼ ਮੇਡ ਜਿਹੜੇ ਹੈਗੇ ਆ ਤੇ ਦੋ ਜਿਹੜੇ ਲੋਕਲੀ ਹੈਗੇ ਆ ਮੂਸੇਵਾਲ ਕਿਸ ਕਿਸ ਤਰ੍ਹਾਂ ਦੇ ਸਬੰਧ ਜੀ ਹੈ ਦੇਖੋ ਉਹ ਤਾਂ ਇਹਦੇ ਚ ਸਿਰਫ ਇਹੀ ਗੱਲ ਹਜੇ ਤੱਕ ਸਾਹਮਣੇ ਆਈ ਹੈ ਕਿ ਉਹ ਐਂਗਲ ਤੋਂ ਜੀਵਨ ਦੂਤ ਨੂੰ ਟਾਰਗੇਟ ਕਰਨਾ ਸੀਗਾ ਲੇਕਿਨ ਉਹਦੇ ਪਲੇਖੇ ਚ ਜਿਹੜਾ ਯਾਦਵਿੰਦਰ ਦਾ ਮਟਰ ਹੋ ਗਿਆ ਬਟ ਜਿਹੜੀ ਮੂਸੇਵਾਲ ਦੇ ਕੇਸ ਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਤਾਂ ਮਾਨਸਾ ਡਿਸਟ੍ਰਿਕਟ ਚ ਹੈਗੀ ਹੈ ਉਥੋਂ ਪਤਾ ਲੱਗ ਸਕਦਾ ਕਿ ਉਹਨਾਂ ਕੋਲ ਕੀ ਹੈਗਾ ਫਾਈਲ ਦੇ ਉੱਤੇ ਸਰ ਟੈਕਨੀਕੀ ਤੋਂ ਇਲਾਵਾ ਬਾਕੀਆਂ ਦਾ ਕੀ ਕਾਰਡ ਹੈ ਬਾਕੀ ਫੜੇ ਗਏ ਨੇ ਦੇਖੋ ਹਜੇ ਤੱਕ ਤਾਂ ਜਿਹੜਾ ਮਨਪ੍ਰੀਤ ਤੇਰ ਦੋ ਉਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ